ਫਾਂਸੀ ਦੋ। ਸੱਜਣ ਕੁਮਾਰ ਹਾਏ ਹਾਏ, ਸੱਜਣ ਕੁਮਾਰ ਹਾਏ ਹਾਏ, ਸੱਜਣ ਕੁਮਾਰ ਹਾਏ ਹਾਏ। क्या चाहिए? इंसाफ चाहिए। क्या चाहिए? इंसाफ चाहिए। ਸੱਜਣ ਕੁਮਾਰ।
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ ਮੈਂ ਨਹੀਂ ਜਾਣਦਾ, ਬਟ ਇਹ ਫੈਸਲਾ ਲਈ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਔਰ ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ 84 ਚ। ਅਸੀਂ ਤਾਂ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ। ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੀ ਆਸ ਤਾਈ ਮਿਲੇ, ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਮੇ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ, ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਨੇ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਇਹ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ, ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ?
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ। ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਦੀ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ।
ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਤਾਂ ਇਹ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ ਆਪਣੇ ਆਪ ਨੂੰ ਖੁਦ ਆਪਣਾ ਖਿਆਲ ਵੀ ਨਹੀਂ ਰੱਖ ਸਕਦਾ, ਬਾਥਰੂਮ ਜਾਣ ਵਾਸਤੇ ਵੀ ਇਹਨੂੰ ਮਦਦ ਦੀ ਲੋੜ ਹੈ। ਤੋ ਜੋ ਇਹੋ ਜਿਹੀ ਹਾਲਤ ਦੇ ਵਿੱਚ ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖਿਆ ਕਿ ਕਾਨੂੰਨ ਦੇ ਮੁਤਾਬਕ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹੁਣ ਜੇ ਤੁਸੀਂ ਦੇਖੋ, ਫਾਂਸੀ ਦੀ ਸਜ਼ਾ ਵਿੱਚ ਤਾਂ ਜੇ ਫਾਂਸੀ ਸਜ਼ਾ ਸੁਣਾਈ ਵੀ ਹੋਵੇ, ਜੋ ਫਾਂਸੀ ਟੰਗਦੇ ਆ ਉਦੋਂ ਵੀ ਮੈਡੀਕਲ ਹੁੰਦਾ। ਜੇ ਬੰਦਾ ਸਹੀ ਸਲਾਮਤ ਹੋਵੇ ਤਾਂ ਜਾ ਕੇ ਟੰਗਦੇ ਆ, ਨਹੀਂ ਤਾਂ ਫਿਰ ਵੇਟ ਕਰਦੇ ਆ। ਤੋ ਜੱਜ ਸਾਹਿਬ ਨੇ ਜੱਜਮੈਂਟ 'ਚ ਇਸ ਕਰਕੇ ਲਿਖਿਆ ਕਿ ਇਸ ਕਰਕੇ ਫਾਂਸੀ ਸਜ਼ਾ ਕੋਰਟ ਨਹੀਂ ਦੇ ਸਕਦੀ। ਤੋ ਜੋ ਅੱਗੇ ਨੈਕਸਟ ਮੈਕਸਿਮਮ ਸੈਂਟੈਂਸ ਆ, ਉਹ ਹੈ ਉਮਰ ਕੈਦ। ਤੋ ਦੋ ਉਮਰ ਕੈਦ ਦੀ ਸਜ਼ਾ ਇਹਨੂੰ ਅੱਜ ਸੁਣਾਈ ਹੈ।
ਸਰ, ਜੁਰਮਾਨਾ ਵੀ ਲਾਇਆ ਗਿਆ ਸੱਜਣ ਕੁਮਾਰ?
ਜੁਰਮਾਨਾ ਵੀ ਲਾਇਆ ਗਿਆ, 4 ਲੱਖ ਦੇ ਕਰੀਬ ਜੁਰਮਾਨਾ ਵੀ ਬਣਦਾ।
ਤਾਂ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਕੀ ਹਾਈ ਕੋਰਟ ਦੇ
ਅਗਲਾ ਹੁਣ ਜਸਵੰਤ ਸਿੰਘ ਜੋ ਡਿਸੀਜ਼ਡ ਹੈ ਇਹਦੇ ਚ, ਉਹਨਾਂ ਦੀ ਵਾਈਫ ਤੇ ਡਾਟਰ ਅਗਰ ਉਹ ਕਹਿਣਗੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜ਼ਰੂਰ ਅਪੀਲ ਫਾਈਲ ਕਰਾਂਗੇ।
सिखों के हत्यारों को फांसी दो, फांसी दो। सज्जन कुमार, सज्जन कुमार, सज्जन कुमार, हमें क्या चाहिए? इंसाफ चाहिए। हमें क्या चाहिए? इंसाफ चाहिए। सज्जन कुमार।
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ ਮੈਂ ਨਹੀਂ ਜਾਣਦਾ, ਬਟ ਇੱਕ ਫੈਸਲਾ ਲਈ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ ਜਰਸੀ ਚ। ਅਸੀਂ ਜਦ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ। ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੀ ਆਸ ਤਾਈ ਮਿਲੇ, ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਵਿੱਚ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ। ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਨੇ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਇਹ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ, ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ?
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ, ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ, ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਤਾਂ ਇਹ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ ਆਪਣੇ ਆਪ ਨੂੰ ਖੁਦ ਆਪਣਾ ਖਿਆਲ ਵੀ ਨਹੀਂ ਰੱਖ ਸਕਦਾ, ਬਾਥਰੂਮ ਜਾਣ ਵਾਸਤੇ ਵੀ ਇਹਨੂੰ ਮਦਦ ਦੀ ਲੋੜ ਹੈ। ਤੋ ਜੋ ਇਹੋ ਜਿਹੀ ਹਾਲਤ ਦੇ ਵਿੱਚ ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖਿਆ ਕਿ ਕਾਨੂੰਨ ਦੇ ਮੁਤਾਬਕ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹੁਣ ਜੇ ਤੁਸੀਂ ਦੇਖੋ, ਫਾਂਸੀ ਦੀ ਸਜ਼ਾ ਵਿੱਚ ਤਾਂ ਜੇ ਫਾਂਸੀ ਸਜ਼ਾ ਸੁਣਾਈ ਵੀ ਹੋਵੇ, ਜੋ ਫਾਂਸੀ ਟੰਗਦੇ ਆ ਉਦੋਂ ਵੀ ਮੈਡੀਕਲ ਹੁੰਦਾ। ਜੇ ਬੰਦਾ ਸਹੀ ਸਲਾਮਤ ਹੋਵੇ ਤਾਂ ਜਾ ਕੇ ਟੰਗਦੇ ਆ, ਨਹੀਂ ਤਾਂ ਫਿਰ ਵੇਟ ਕਰਦੇ ਆ। ਤੋ ਜੱਜ ਸਾਹਿਬ ਨੇ ਜੱਜਮੈਂਟ 'ਚ ਇਸ ਕਰਕੇ ਲਿਖਿਆ ਕਿ ਇਸ ਕਰਕੇ ਫਾਂਸੀ ਸਜ਼ਾ ਕੋਰਟ ਨਹੀਂ ਦੇ ਸਕਦੀ। ਤੋ ਜੋ ਅੱਗੇ ਨੈਕਸਟ ਮੈਕਸਿਮਮ ਸੈਂਟੈਂਸ ਆ, ਉਹ ਹੈ ਉਮਰ ਕੈਦ।
ਤੋਂ ਦੋ ਉਮਰ ਕੈਦ ਦੀਆਂ ਸਜ਼ਾ ਇਹਨੂੰ ਅੱਜ ਸੁਣਾਈਆਂ।
ਸਰ, ਜੁਰਮਾਨਾ ਵੀ ਲਾਏਗਾ ਸੱਜਣ ਕੁਮਾਰ?
ਜੁਰਮਾਨਾ ਵੀ ਲਾਏਗਾ, 4 ਲੱਖ ਦੇ ਕਰੀਬ ਜੁਰਮਾਨਾ ਹੀ ਬਣਦਾ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਕੀ ਹਾਈ ਕੋਰਟ
ਅਗਲਾ ਹੁਣ ਜਸਵੰਤ ਸਿੰਘ ਜੋ ਡਿਸੀਜ਼ਡ ਹੈ ਇਹਦੇ ਚ, ਉਹਨਾਂ ਦੀ ਵਾਈਫ ਤੇ ਡਾਟਰ ਅਗਰ ਉਹ ਕਹਿਣਗੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜ਼ਰੂਰ ਅਪੀਲ ਫਾਈਲ ਕਰਾਂਗੇ।
सिखों के हत्यारों को फांसी दो, फांसी दो। सज्जन कुमार, सज्जन कुमार, सज्जन कुमार, हमें क्या चाहिए? इंसाफ चाहिए। हमें क्या चाहिए? इंसाफ चाहिए। सज्जन कुमार।
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ ਮੈਂ ਨਹੀਂ ਜਾਣਦਾ, ਬਟ ਇੱਕ ਫੈਸਲਾ ਲਈ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ ਜਰਸੀ ਚ। ਅਸੀਂ ਜਦ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ। ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੀ ਲਾਸ਼ ਤਾਈ ਮਿਲੀ ਹੈ। ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਮੇ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ। ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ।
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ। ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ, ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਤਾਂ ਇਹ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ ਆਪਣੇ ਆਪ ਨੂੰ ਖੁਦ ਆਪਣਾ ਖਿਆਲ ਵੀ ਨਹੀਂ ਰੱਖ ਸਕਦਾ, ਬਾਥਰੂਮ ਜਾਣ ਵਾਸਤੇ ਵੀ ਇਹਨੂੰ ਮਦਦ ਦੀ ਲੋੜ ਹੈ। ਤੋ ਜੋ ਇਹੋ ਜਿਹੀ ਹਾਲਤ ਦੇ ਵਿੱਚ ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖਿਆ ਕਿ ਕਾਨੂੰਨ ਦੇ ਮੁਤਾਬਕ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹੁਣ ਜੇ ਤੁਸੀਂ ਦੇਖੋ, ਫਾਂਸੀ ਦੀ ਸਜ਼ਾ ਵਿੱਚ ਤਾਂ ਜੇ ਫਾਂਸੀ ਸਜ਼ਾ ਸੁਣਾਈ ਵੀ ਹੋਵੇ, ਜੋ ਫਾਂਸੀ ਟੰਗਦੇ ਆ ਉਦੋਂ ਵੀ ਮੈਡੀਕਲ ਹੁੰਦਾ। ਜੇ ਬੰਦਾ ਸਹੀ ਸਲਾਮਤ ਹੋਵੇ ਤਾਂ ਜਾ ਕੇ ਟੰਗਦੇ ਆ, ਨਹੀਂ ਤਾਂ ਫਿਰ ਵੇਟ ਕਰਦੇ ਆ। ਤੋ ਜੱਜ ਸਾਹਿਬ ਨੇ ਜੱਜਮੈਂਟ 'ਚ ਇਸ ਕਰਕੇ ਲਿਖਿਆ ਕਿ ਇਸ ਕਰਕੇ ਫਾਂਸੀ ਸਜ਼ਾ ਕੋਰਟ ਨਹੀਂ ਦੇ ਸਕਦੀ। ਤੋ ਜੋ ਅੱਗੇ ਨੈਕਸਟ ਮੈਕਸਿਮਮ ਸੈਂਟੈਂਸ ਆ, ਉਹ ਹੈ ਉਮਰ ਕੈਦ। ਤੋ ਦੋ ਉਮਰ ਕੈਦ ਦੀ ਸਜ਼ਾ ਇਹਨੂੰ ਅੱਜ ਸੁਣਾਈ।
ਸਰ, ਜੁਰਮਾਨਾ ਵੀ ਲਾਏਗਾ ਸੱਜਣ ਕੁਮਾਰ?
ਜੁਰਮਾਨਾ ਵੀ ਲਾਏਗਾ, 4 ਲੱਖ ਦੇ ਕਰੀਬ ਜੁਰਮਾਨਾ ਹੀ ਬਣਦਾ।
ਤਾਂ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਕੀ ਹਾਈ ਕੋਰਟ
ਅਗਲਾ ਹੁਣ ਜਸਵੰਤ ਸਿੰਘ ਜੋ ਡਿਸੀਜ਼ਡ ਹੈ ਇਹਦੇ ਚ, ਉਹਨਾਂ ਦੀ ਵਾਈਫ ਤੇ ਡਾਟਰ ਅਗਰ ਉਹ ਕਹਿਣਗੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜ਼ਰੂਰ ਅਪੀਲ ਫਾਈਲ ਕਰਾਂਗੇ।
सिखों के हत्यारों को फांसी दो, फांसी दो। सज्जन कुमार, सज्जन कुमार, सज्जन कुमार, हमें क्या चाहिए? इंसाफ चाहिए। हमें क्या चाहिए? इंसाफ चाहिए। सज्जन कुमार।
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ, ਮੈਂ ਨਹੀਂ ਜਾਣਦਾ, ਬਟ ਇਹ ਫੈਸਲਾ ਲਈ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ ਚਰਚੀ ਚ। ਅਸੀਂ ਜਦ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ। ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੀ ਆਸ ਤਾਈ ਪੂਰੀ ਹੈ। ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਮੇ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ। ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਨੇ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ, ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਿਆ।
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ। ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ, ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ ਆਪਣੇ ਆਪ ਨੂੰ ਖੁਦ ਆਪਣਾ ਖਿਆਲ ਵੀ ਨਹੀਂ ਰੱਖ ਸਕਦਾ, ਬਾਥਰੂਮ ਜਾਣ ਵਾਸਤੇ ਵੀ ਇਹਨੂੰ ਮਦਦ ਦੀ ਲੋੜ ਹੈ। ਤੋ ਜੋ ਇਹੋ ਜਿਹੀ ਹਾਲਤ ਦੇ ਵਿੱਚ ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖਿਆ ਕਿ ਕਾਨੂੰਨ ਦੇ ਮੁਤਾਬਕ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹੁਣ ਜੇ ਤੁਸੀਂ ਦੇਖੋ, ਫਾਂਸੀ ਦੀ ਸਜ਼ਾ ਵਿੱਚ ਤਾਂ ਜੇ ਫਾਂਸੀ ਸਜ਼ਾ ਸੁਣਾਈ ਵੀ ਹੋਵੇ, ਜੋ ਫਾਂਸੀ ਟੰਗਦੇ ਆ ਉਦੋਂ ਵੀ ਮੈਡੀਕਲ ਹੁੰਦਾ। ਜੇ ਬੰਦਾ ਸਹੀ ਸਲਾਮਤ ਹੋਵੇ ਤਾਂ ਜਾ ਕੇ ਟੰਗਦੇ ਆ, ਨਹੀਂ ਤਾਂ ਫਿਰ ਵੇਟ ਕਰਦੇ ਆ। ਤੋ ਜੱਜ ਸਾਹਿਬ ਨੇ ਜੱਜਮੈਂਟ 'ਚ ਇਸ ਕਰਕੇ ਲਿਖਿਆ ਕਿ ਇਸ ਕਰਕੇ ਫਾਂਸੀ ਸਜ਼ਾ ਕੋਰਟ ਨਹੀਂ ਦੇ ਸਕਦੀ। ਤੋ ਜੋ ਅੱਗੇ ਨੈਕਸਟ ਮੈਕਸਿਮਮ ਸੈਂਟੈਂਸ ਆ, ਉਹ ਹੈ ਉਮਰ ਕੈਦ। ਤੋ ਦੋ ਉਮਰ ਕੈਦ ਦੀ ਸਜ਼ਾ ਇਹਨੂੰ ਅੱਜ ਸੁਣਾਈ।
ਸਰ, ਜੁਰਮਾਨਾ ਵੀ ਲਾਏਗਾ ਸੱਜਣ ਕੁਮਾਰ?
ਜੁਰਮਾਨਾ ਵੀ ਲਾਏਗਾ, 4 ਲੱਖ ਦੇ ਕਰੀਬ ਜੁਰਮਾਨਾ ਵੀ ਬਣਦਾ।
ਤਾਂ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਕੀ ਹਾਈ ਕੋਰਟ ਦੇ
ਅਗਲਾ ਹੁਣ ਜਸਵੰਤ ਸਿੰਘ ਜੋ ਡਿਸੀਜ਼ਡ ਹੈ ਇਹਦੇ ਚ, ਉਹਨਾਂ ਦੀ ਵਾਈਫ ਤੇ ਡਾਟਰ ਅਗਰ ਉਹ ਕਹਿਣਗੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜ਼ਰੂਰ ਅਪੀਲ ਫਾਈਲ ਕਰਾਂਗੇ।
सिखों के हत्यारों को फांसी दो, फांसी दो। सज्जन कुमार, सज्जन कुमार, सज्जन कुमार, हमें क्या चाहिए? इंसाफ चाहिए। हमें क्या चाहिए? इंसाफ चाहिए। सज्जन कुमार।
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ ਮੈਂ ਨਹੀਂ ਜਾਣਦਾ, ਬਟ ਇਹ ਫੈਸਲਾ ਹੀ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਅਬ ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ ਚਰਚੀ ਚ। ਅਸੀਂ ਤਾਂ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ।
ਸਾਡੇ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਸਾਡੀ ਆਸ ਤਾਈ ਪੂਰੀ ਹੈ। ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਵਿੱਚ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ, ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਨੇ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਇਹ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਨੂੰ ਇਨਸਾਫ ਨਹੀਂ ਮਿਲਿਆ।
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ, ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ, ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਤਾਂ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ ਆਪਣੇ ਆਪ ਨੂੰ ਖੁਦ ਆਪਣਾ ਖਿਆਲ ਵੀ ਨਹੀਂ ਰੱਖ ਸਕਦਾ, ਬਾਥਰੂਮ ਜਾਣ ਵਾਸਤੇ ਵੀ ਇਹਨੂੰ ਮਦਦ ਦੀ ਲੋੜ ਹੈ। ਤੋ ਜੋ ਇਹੋ ਜਿਹੀ ਹਾਲਤ ਦੇ ਵਿੱਚ ਜੱਜ ਸਾਹਿਬ ਨੇ ਜੱਜਮੈਂਟ 'ਚ ਲਿਖਿਆ ਕਿ ਕਾਨੂੰਨ ਦੇ ਮੁਤਾਬਕ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹੁਣ ਜੇ ਤੁਸੀਂ ਦੇਖੋ, ਫਾਂਸੀ ਦੀ ਸਜ਼ਾ ਵਿੱਚ ਤਾਂ ਜੇ ਫਾਂਸੀ ਸਜ਼ਾ ਸੁਣਾਈ ਵੀ ਹੋਵੇ, ਜੋ ਫਾਂਸੀ ਟੰਗਦੇ ਆ ਉਦੋਂ ਵੀ ਮੈਡੀਕਲ ਹੁੰਦਾ। ਜੇ ਬੰਦਾ ਸਹੀ ਸਲਾਮਤ ਹੋਵੇ ਤਾਂ ਜਾ ਕੇ ਟੰਗਦੇ ਆ, ਨਹੀਂ ਤਾਂ ਫਿਰ ਵੇਟ ਕਰਦੇ ਆ। ਤੋ ਜੱਜ ਸਾਹਿਬ ਨੇ ਜੱਜਮੈਂਟ 'ਚ ਇਸ ਕਰਕੇ ਲਿਖਿਆ ਕਿ ਇਸ ਕਰਕੇ ਫਾਂਸੀ ਸਜ਼ਾ ਕੋਰਟ ਨਹੀਂ ਦੇ ਸਕਦੀ। ਤੋ ਜੋ ਅੱਗੇ ਨੈਕਸਟ ਮੈਕਸਿਮਮ ਸੈਂਟੈਂਸ ਆ, ਉਹ ਹੈ ਉਮਰ ਕੈਦ। ਤੋ ਦੋ ਉਮਰ ਕੈਦ ਦੀ ਸਜ਼ਾ ਇਹਨੂੰ ਅੱਜ ਸੁਣਾਈ।
ਸਰ, ਜੁਰਮਾਨਾ ਵੀ ਲਾਏਗਾ ਸੱਜਣ ਕੁਮਾਰ?
ਜੁਰਮਾਨਾ ਵੀ ਲਾਇਆ ਗਿਆ, 4 ਲੱਖ ਦੇ ਕਰੀਬ ਜੁਰਮਾਨਾ ਵੀ ਬਣਦਾ।
ਤਾਂ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ? ਕੀ ਹਾਈ ਕੋਰਟ ਦੇ
ਅਗਲਾ ਹੁਣ ਜਸਵੰਤ ਸਿੰਘ ਜੋ ਡਿਸੀਜ਼ਡ ਹੈ ਇਹਦੇ ਚ, ਉਹਨਾਂ ਦੀ ਵਾਈਫ ਤੇ ਡਾਟਰ ਅਗਰ ਉਹ ਕਹਿਣਗੇ ਤਾਂ ਅਸੀਂ ਹਾਈ ਕੋਰਟ ਦੇ ਵਿੱਚ ਜ਼ਰੂਰ ਅਪੀਲ ਫਾਈਲ ਕਰਾਂਗੇ।
सिखों के हत्यारों को फांसी दो, फांसी दो। सज्जन कुमार, सज्जन कुमार, सज्जन कुमार, हमें क्या चाहिए? इंसाफ चाहिए। हमें क्या चाहिए? इंसाफ चाहिए। सज्जन कुमार,
ਫੈਸਲਾ ਤੇ ਸਗੋਂ ਕਹਿੰਦੇ ਆ ਵੀ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ ਕਿ ਆਲਰੇਡੀ ਉਮਰ ਕੈਦ ਸੀਗੀ ਔਰ ਜਦੋਂ ਰੈਪੀਟੇਸ਼ਨ ਆਫ ਕੇਸਿਸ ਤੁਹਾਨੂੰ ਲੱਗ ਰਿਹਾ ਹੁੰਦਾ ਕਿ ਰੈਪੀਟੇਸ਼ਨ ਆਫ ਕੇਸਿਸ ਹੈਗੀ ਹੈ, ਬੰਦਾ ਕਈ ਕੇਸਿਸ 'ਚ ਇਨਵੋਲਵ ਹੈ ਔਰ 10,000 ਤੋਂ ਜ਼ਿਆਦਾ ਸਿੱਖ ਮਾਰਿਆ ਜਾ ਚੁੱਕਾ ਹੈ, ਤੇ ਇਹੋ ਜਿਹੇ ਕੇਸਿਸ ਵਿੱਚ ਤੇ ਡੈਫੀਨਿਟਲੀ ਮੈਂ ਮੰਨਦਾ ਵਾਂ ਕਿ ਫਾਂਸੀ ਹੋਣੀ ਚਾਹੀਦੀ ਸੀ। ਪਰ ਜੱਜ ਸਾਹਿਬ ਨੇ ਕੀ ਦੇਖਿਆ, ਉਮਰ ਦੇਖੀ ਉਹਨਾਂ ਦੀ, ਕੀ ਦੇਖਿਆ ਮੈਂ ਨਹੀਂ ਜਾਣਦਾ, ਬਟ ਇਹ ਫੈਸਲਾ ਲਈ ਸੰਤੁਸ਼ਟ ਨਹੀਂ ਹੈਗੇ। ਆਪਾਂ ਸਰਕਾਰ ਦੇ ਹੋਮ ਡਿਪਾਰਟਮੈਂਟ ਕੋਲ ਜਾਵਾਂਗੇ, ਪ੍ਰੈਸ਼ਰ ਪਾਵਾਂਗੇ ਕਿ ਉਹ ਅਪੀਲ 'ਚ ਜਾਣ ਔਰ ਹਾਇਰ ਕੋਰਟ ਤੋਂ ਜਾ ਕੇ ਵਾਪਸ ਫਾਂਸੀ ਦੀ ਸਜ਼ਾ ਲੈ ਕੇ ਆਉਣ। ਇਸ ਤੋਂ ਜ਼ਿਆਦਾ ਸਿੱਖ ਕਮਿਊਨਿਟੀ ਨੂੰ ਕੁਝ ਮਨਜ਼ੂਰ ਨਹੀਂ ਹੈ।
ਕੁਮਾਰ ਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ। ਇੱਕ ਪਹਿਲੇ ਕੇਸ 'ਚ ਵੀ ਚੱਲ ਰਹੀ ਸੀ ਉਹਦੀ ਉਮਰ ਕੈਦ, ਦੂਸਰੇ ਕੇਸ 'ਚ ਉਮਰ ਕੈਦ ਹੋਈ ਹੈ। ਪਰ ਮੈਂ ਸਮਝਦਾ ਕਿ ਅਸੀਂ ਡੈਥ ਸੈਂਟੈਂਸ ਦੀ ਮੰਗ ਕੀਤੀ ਸੀ। ਇਹ ਕੇਸ ਅਸੀਂ ਬੜੀ ਸ਼ਿੱਦਤ ਦੇ ਨਾਲ ਲੜਿਆ ਸੀ, ਬੜੀ ਗੰਭੀਰਤਾ ਦੇ ਨਾਲ ਲੜਿਆ ਸੀ। ਗਵਾਹਾਂ ਨੂੰ ਅਸੀਂ ਤਿਆਰ ਕੀਤਾ ਸੀ, ਗਵਾਹਾਂ ਨੂੰ ਅਸੀਂ ਖੁਦ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੂੰ ਸੁਰੱਖਿਆ, ਉਹਨਾਂ ਦਾ ਸਾਰੀ ਸਿਕਿਉਰਿਟੀ ਦਾ ਅਸੀਂ ਇੰਤਜ਼ਾਮ ਕੀਤਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ, ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਖੜੀ ਹੈ। ਪਰ ਸਾਨੂੰ ਇਹ ਉਮੀਦ ਸੀ ਕਿ ਡੈਥ ਸੈਂਟੈਂਸ ਮਿਲੇਗੀ, ਪਰ ਉਮਰ ਕੈਦ ਹੋਈ ਹੈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਦੁਬਾਰਾ ਕੇਸ ਖੁਲਵਾਏ, ਰੀ ਇਨਵੈਸਟੀਗੇਸ਼ਨ ਕਰਵਾਈ। ਜੋ ਕਾਂਗਰਸ ਦੇ ਟਾਈਮ ਤੇ ਕੇਸ ਬੰਦ ਕਰ ਦਿੱਤੇ ਸੀ, ਉਹ ਕੇਸ ਦੁਬਾਰਾ ਖੋਲੇ ਔਰ ਖੋਲ ਕੇ ਅੱਜ ਸੱਜਣ ਕੁਮਾਰ ਨੂੰ ਦੁਬਾਰਾ ਜਿਹੜੀ ਸਜ਼ਾ ਮਿਲੀ।
ਕਿ ਸਾਨੂੰ ਇਨਸਾਫ ਮਿਲੇ। 1984 ਮੇਰੇ ਸੱਤ ਮੈਂਬਰ ਮਾਰੇ ਗਏ ਚਰਚੀ 'ਚ। ਅਸੀਂ ਜਦ ਬਲਵੰਤ ਸਿੰਘ, ਕੇਹਰ ਸਿੰਘ ਕੋ ਫਾਂਸੀ ਦਿੱਤੀ ਗਈ ਸੀ, ਇਹਨਾਂ ਨੂੰ ਵੀ ਫਾਂਸੀ ਦਿੱਤੀ ਜਾਏ। ਸਾਡੀ ਮੰਗ ਇਹ ਹੈਗੀ ਕਿ ਸਾਨੂੰ ਇਹਨਾਂ ਨੂੰ ਫਾਂਸੀ ਦਿੱਤੀ ਜਾਏ। ਇਹੀ ਚਾਹੁੰਦੇ ਆ। ਸਾਡੇ ਘਰ ਦੇ ਸੱਤ ਮੈਂਬਰ ਗਏ, ਅੱਖਾਂ ਦੇ ਸਾਹਮਣੇ ਜਿੰਦੇ ਨੂੰ ਸਾੜਿਆ ਗਿਆ। ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਕਿ ਦਿੱਲੀ ਦੇ ਨਾਗਰਿਕ ਨਹੀਂ ਹੈਗੇ? ਸਾਨੂੰ ਕਿਉਂ ਨਹੀਂ ਇਨਸਾਫ ਦਿੱਤਾ ਗਿਆ? ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੀ ਲਾਸ਼ ਤਾਈ ਮਿਲੇ, ਸਾਨੂੰ ਕੋਈ ਕਰਨ ਨਹੀਂ। ਗੋਧਰਾ ਕਾਂਡ ਵਿੱਚ ਵੀ ਜਦੋਂ ਹੋਇਆ ਸੀ ਤਾਂ 40 ਸਾਲ ਬਾਅਦ ਇਨਸਾਫ ਮਿਲਿਆ ਗਿਆ ਸੀ, ਸਾਨੂੰ ਕਿਉਂ ਨਹੀਂ ਦਿੱਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਸਰਕਾਰ ਨੇ ਅਧੂਰਾ ਇਨਸਾਫ ਕੀਤਾ ਸਾਡੇ ਨਾਲ।
ਸਾਡੇ ਨਾਲ ਕਿੱਥੋਂ ਇਨਸਾਫ ਹੋਇਆ ਹੈ? ਨਹੀਂ ਹੋਇਆ ਨਾ ਇਨਸਾਫ। ਅਸੀਂ ਤਾਂ ਹੀ ਤੋਂ 40 ਸਾਲ ਹੋ ਗਏ, ਹਰ ਤਰੀਕਾ ਤੇ ਕੇ ਆਂਦੇ, ਕੋਰਟ ਕਚਹਿਰੀਆਂ ਤੇ ਧੱਕੇ ਖਾ ਖਾ ਕੇ ਹਾਲਤ ਖਰਾਬ ਗਏ, ਚੱਪਲ ਘਸ ਗਈ ਸਾਡੀ। 40 ਸਾਲ ਹੋ ਗਏ, ਸਾਨੂੰ ਇਨਸਾਫ ਨਹੀਂ ਮਿਲਿਆ। ਇੰਨਾ ਟਾਈਮ ਹੋ ਗਿਆ, ਰੋਂਦੇ ਪਿੱਟਦੇ ਰਹੇ। ਅਸੀਂ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ। ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਨੂੰ ਇਨਸਾਫ ਨਹੀਂ ਮਿਲਿਆ।
ਸੱਜਣ ਕੁਮਾਰ ਨੂੰ ਅੱਜ ਦੋ ਉਮਰ ਕੈਦ ਦੀਆਂ ਸਜ਼ਾ ਹੋਈਆਂ, ਇੱਕ ਤਾਂ ਕਤਲ ਦੇ ਕੇਸ ਵਿੱਚ, ਦੂਜੀ ਘਰਾਂ ਨੂੰ ਜਲਾਉਣ ਤੇ ਲੁੱਟਣ ਦੇ ਕੇਸ ਵਿੱਚ ਦੋ ਉਮਰ ਕੈਦ ਦੀਆਂ ਸਜ਼ਾ। ਨਾਲੇ ਫਿਰ ਉਹਨੂੰ 10 ਸਾਲ ਦੀ, 7 ਸਾਲ ਦੀ ਹੋਰ ਆਫੈਂਸ ਸਜ਼ਾ ਹੋਈ ਆ ਤੇ ਇੱਕ ਉਮਰ ਕੈਦ ਦੀ ਸਜ਼ਾ ਉਹ ਪਹਿਲਾਂ ਭੁਗਤ ਰਿਹਾ।
ਜੋ ਕਿ 2018 ਦੇ ਵਿੱਚ ਹਾਈ ਕੋਰਟ ਨੇ ਸੁਣਾਈ ਸੀ ਔਰ ਉਹਦੇ ਆਲਰੇਡੀ 6 ਸਾਲ ਤੋਂ ਜੇਲ੍ਹ ਵਿੱਚ ਆ। ਤੋ ਜੱਜ ਸਾਹਿਬ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਲਿਖਿਆ ਕਿ ਜੋ ਅਸੀਂ ਡਿਮਾਂਡ ਕੀਤਾ ਸੀ, ਵਿਕਟਮ ਨੇ ਡਿਮਾਂਡ ਕੀਤਾ ਤੇ ਸਟੇਟ ਨੇ ਵੀ ਡਿਮਾਂਡ ਕੀਤਾ, ਗਵਰਨਮੈਂਟ ਨੇ ਵੀ ਜੋ ਡਿਮਾਂਡ ਕੀਤਾ ਸੀ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੋ ਸਾਡੇ ਆਰਗੂਮੈਂਟ ਸੀ ਕਿ ਇਹ ਤਾਂ ਰੇਅਰ ਆਫ ਰੇਅਰੈਸਟ ਕੇਸ ਦਾ, ਇਹ ਜੀਨੋਸਾਈਡ ਦਾ ਹਿੱਸਾ, ਇਹ ਜੋ ਵੱਡਾ ਕਤਲੇਆਮ ਦਾ, ਇਹ ਦੋ ਕਤਲ ਸਿਰਫ ਉਹਦਾ ਹਿੱਸਾ ਨੇ, ਉਹ ਸਾਰੀਆਂ ਗੱਲਾਂ ਤਾਂ ਜੱਜ ਸਾਹਿਬ ਨੇ ਮੰਨੀਆਂ। ਪਰ ਨਾਲ ਉਹਨਾਂ ਨੇ ਲਿਖਿਆ ਕਿ ਜੇਲ੍ਹ ਚੋਂ ਜੋ ਰਿਪੋਰਟ ਮੰਗਾਈ ਹੈ, ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਇਹਦੀ 80 ਸਾਲ ਦੀ ਉਮਰ ਆ ਤੇ ਇਹਨੂੰ ਬਹੁਤ ਸੀਆਂ ਬਿਮਾਰੀਆਂ ਲੱਗੀਆਂ ਹੋਈਆਂ ਔਰ ਇਹ